ਬੇਸ਼ੱਕ ਰਾਜਵੀਰ ਜਵੰਦਾ ਦੀ ਉਮਰ ਬਹੁਤ ਘੱਟ ਸੀ, ਪਰ ਜਿੰਨੀ ਵੀ ਸੀ ਉਸਨੇ ਸ਼ਾਨ ਦੇ ਨਾਲ ਜੀ। ਜਿੰਨੇ ਵੀ ਉਸਦੇ ਸ਼ੌਂਕ ਸੀਗੇ, ਉਸਨੇ ਪੂਰੇ ਕੀਤੇ। ਰਾਜਵੀਰ ਜਵੰਦਾ ਨੂੰ ਸਭ ਤੋਂ ਪਹਿਲਾ ਸ਼ੌਂਕ ਹੀ ਬਾਈਕ ਰਾਈਡਿੰਗ ਦਾ ਸੀ। ਚਾਹੇ ਉਹ ਪਹਿਲਾਂ ਕੁਛ ਵੀ ਨਹੀਂ ਸੀਗਾ, ਪਰ ਫਿਰ ਵੀ ਉਦੋਂ ਦੱਸਦੇ ਆ ਵੀ ਚਾਹੇ ਛੋਟਾ ਮੋਟਰਸਾਈਕਲ ਹੁੰਦਾ ਸੀ, ਮੋਟਰਸਾਈਕਲ ਦਾ ਬਹੁਤ ਸ਼ੌਂਕ ਸੀਗਾ। ਸਕਾਈ ਡਾਈਵਿੰਗ ਵੀ ਕਰਦੇ ਰਹੇ ਨੇ ਆਪਣੇ ਪਿੰਡ ਦੇ ਵਿੱਚ, ਉਹਨਾਂ ਨੇ ਦੇਸੀ ਜੁਗਾੜ ਬਣਾਇਆ ਸੀਗਾ। ਚਾਹੇ ਪਹਾੜਾਂ ਦੇ ਵਿੱਚ ਘੁੰਮਣ ਦਾ ਸ਼ੌਂਕ ਸੀ। ਬਹੁਤ ਸਾਰੀਆਂ ਰਾਈਡਸ ਉਹਨਾਂ ਨੇ ਇੱਦਾਂ ਦੀਆਂ ਕੀਤੀਆਂ ਜਿਹੜੀਆਂ ਉਹਨਾਂ ਦੇ ਦਿਲ ਦੇ ਬਹੁਤ ਕਰੀਬ ਸੀਗੀਆਂ। ਬਲੌਗਿੰਗ ਜਾਂ ਫਿਰ ਇੰਸਟਾਗ੍ਰਾਮ 'ਤੇ ਅਸੀਂ ਦੇਖਦੇ ਹੀ ਰਹੇ ਹਾਂ, ਪਰ ਅੱਜ ਇਹ ਜਿਹੜੀ ਰਾਈਡ ਕੱਢ ਰਹੇ ਨੇ, ਇਹ ਸਾਰਿਆਂ ਨੂੰ ਦੁਖੀ ਕਰਕੇ ਚੱਲੇ। ਇਹ ਵਾਲੀ ਰਾਈਡ ਦਾ ਕਿਸੇ ਨੂੰ ਕੋਈ ਅੰਦਾਜ਼ਾ ਨਹੀਂ ਸੀਗਾ। ਜਿੰਨੇ ਵੀ ਲੋਕ ਇਸ ਦੁੱਖ ਦੀ ਘੜੀ ਦੇ ਵਿੱਚ ਪਹੁੰਚੇ, ਉਹਨਾਂ ਸਾਰਿਆਂ ਦੀ ਅੱਖ ਦੇ ਵਿੱਚ ਹੰਝੂ ਸੀਗੇ। ਕੋਈ ਮਿਲਿਆ ਹੋਵੇ ਰਾਜਵੀਰ ਨੂੰ, ਕੋਈ ਜਾਣਦਾ ਹੋਵੇ ਜਾਂ ਫਿਰ ਨਾ ਜਾਣਦਾ ਹੋਵੇ। ਜਿੰਨੀਆਂ ਅਰਦਾਸਾਂ ਰਾਜਵੀਰ ਦੇ ਲਈ ਹੋਈਆਂ ਨੇ, ਸ਼ਾਇਦ ਹੀ ਕਿਸੇ ਲਈ ਹੋਈਆਂ ਹੋਣ। ਤੇ ਜੋ ਕੁਝ ਰਾਜਵੀਰ ਨੇ ਕਮਾਇਆ, ਉਹ ਤੁਸੀਂ ਇਸ ਇਕੱਠ ਤੋਂ ਅੰਦਾਜ਼ਾ ਲਾ ਸਕਦੇ ਹੋ। ਬਹੁਤ ਸਾਰੇ ਕਲਾਕਾਰਾਂ ਨੇ ਅੰਤਿਮ ਵਿਦਾਇਗੀ ਦੇ ਵਿੱਚ ਸ਼ਮੂਲੀਅਤ ਕੀਤੀ। ਉਹ ਵੀ ਕਲਾਕਾਰ ਇੱਥੇ ਦੇਖੇ ਜਿਹੜੇ ਕਦੀ ਪਬਲਿਕਲੀ ਇੱਦਾਂ ਨਹੀਂ ਸੀ ਵਿਚਰਦੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।